ਤਾਂ ਕੁਝ ਦਿਨ ਪਹਿਲਾਂ ਸ਼ਾਹਕੋਟ ਦੇ ਵਿੱਚ ਹੋਏ ਇੱਕ ਨੌਜਵਾਨ ਦੇ ਕਤਲ ਦੀ ਗੁੱਥੀ ਨੂੰ ਆਖਰ ਪੁਲਿਸ ਨੇ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਇੱਕ ਮੁਲਜ਼ਮ ਨੂੰ ਹਥਿਆਰਾਂ ਦੇ ਸਣੇ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਿੰਨ ਦਿਨ ਪਹਿਲਾਂ ਸ਼ਾਹਕੋਟ ਦੇ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ ਅਣਪਛਾਤਿਆਂ ਦੇ ਵੱਲੋਂ। ਕੁਝ ਦਿਨ ਪਹਿਲਾਂ ਹੀ ਉਸਦੇ ਵਿਆਹ ਨੂੰ ਹੋਏ ਸੀਗੇ ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਸ਼ੇਰ ਸਿੰਘ ਨਾਂ ਦੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ, ਜਿਸ ਤੇ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਦਰਜ ਨੇ। ਤਾਂ ਪੁਲਿਸ ਦੇ ਵੱਲੋਂ ਜੋ ਗੁੱਥੀ ਸੁਲਝਾਈ ਗਈ, ਅਮਰੀਕਾ ਬੈਠੇ ਇੱਕ ਸ਼ਖਸ ਦੇ ਵੱਲੋਂ, ਜਿਸ ਦਾ ਨਾਮ ਜਗਪ੍ਰੀਤ ਦੱਸਿਆ ਜਾ ਰਿਹਾ ਹੈ, ਉਸ ਦੇ ਵੱਲੋਂ ਹੀ ਹਾਇਰ ਕਰਕੇ ਇੱਕ ਬੰਦਾ ਉਸ ਨੌਜਵਾਨ ਦਾ ਕਤਲ ਕਰਵਾਇਆ ਗਿਆ। ਜੋ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਅਮਰੀਕਾ ਦੇ ਵਿੱਚ ਸ਼ਖਸ ਹੈ, ਜਿਸ ਦੇ ਵੱਲੋਂ ਪੂਰੀ ਘਟਨਾ ਨੂੰ ਅੰਜਾਮ ਦਵਾਇਆ ਗਿਆ ਜਗਪ੍ਰੀਤ ਦੇ ਵੱਲੋਂ, ਉਸ ਦਾ ਉਸ ਕੁੜੀ ਦੇ ਨਾਲ ਜਾਣ ਪਛਾਣ ਸੀਗੀ ਜਿਸ ਦਾ ਮ੍ਰਿਤਕ ਦੇ ਨਾਲ ਵਿਆਹ ਹੋਇਆ ਸੀਗਾ। ਹਾਲਾਂਕਿ ਜੋ ਜਗਪ੍ਰੀਤ ਅਮਰੀਕਾ ਬੈਠਾ, ਉਸਨੇ ਕੁੜੀ ਨੂੰ ਵੀ ਕਿਹਾ ਸੀਗਾ ਤੂੰ ਵਿਆਹ ਨਹੀਂ ਕਰਾਉਣਾ। ਉਸ ਤੋਂ ਬਾਅਦ ਉਸ ਕੁੜੀ ਦੇ ਵੱਲੋਂ ਮ੍ਰਿਤਕ ਸੰਦੀਪ ਦੇ ਨਾਲ ਵਿਆਹ ਕਰਾ ਲਿਆ ਜਾਂਦਾ। ਇਸ ਦੀ ਖੁੰਦਕ ਸੀਗੀ ਜਿਹੜੀ ਜਗਪ੍ਰੀਤ ਨੂੰ। ਇਸ ਤੋਂ ਬਾਅਦ ਉਸਨੇ ਆਪਣੇ ਪਿੰਡ ਦੇ ਹੀ ਇਸ ਸ਼ਖਸ ਤੋਂ ਜਿਹੜਾ ਗਾ ਇਹ ਪੂਰਾ ਮਰਡਰ ਕਰਵਾ ਦਿੱਤਾ ਜਾਂਦਾ ਹੈ, ਕਤਲ ਕਰਵਾ ਦਿੱਤਾ ਜਾਂਦਾ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਕੁਝ ਦਿਨ ਪਹਿਲਾਂ, ਤਿੰਨ ਦਿਨ ਮਹਿਜ਼ ਪਹਿਲਾਂ ਸੰਦੀਪ ਸਿੰਘ ਨਾਂ ਦੇ ਇਸ ਮੁੰਡੇ ਦਾ ਜਿਹੜਾ ਗਾ ਕਤਲ ਹੋਇਆ ਸੀਗਾ। ਕਬਾੜ ਦੀ ਦੁਕਾਨ ਤੇ ਜਦੋਂ ਇਹ ਕੰਮ ਕਰਦਾ ਸੀ ਤਾਂ ਅਣਪਛਾਤੇ ਆਉਂਦੇ ਨੇ ਤਾਂ ਗੋਲੀਆਂ ਦਾਗ ਦਿੰਦੇ ਨੇ, ਜਿਸ ਦੌਰਾਨ ਮ੍ਰਿਤਕ ਦੇ ਮੂੰਹ ਦੇ ਉੱਪਰ ਗੋਲੀਆਂ ਲੱਗੀਆਂ ਸੀਗੀਆਂ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਵੀ ਭਰਤੀ ਕਰਵਾਇਆ ਗਿਆ ਸੀ, ਪਰ ਉੱਥੇ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਪੂਰਾ ਜੋ ਮਾਮਲਾ ਕਲੀਅਰ ਕੀਤਾ ਗਿਆ ਕਿ ਆਖਰ ਅਮਰੀਕਾ ਬੈਠੇ ਇੱਕ ਨੌਜਵਾਨ ਦੇ ਵੱਲੋਂ ਉਸ ਦਾ ਕਤਲ ਕਰਵਾਇਆ ਗਿਆ ਸੀ, ਕਿਉਂਕਿ ਉਸ ਦੀ ਜਾਣ ਪਛਾਣ ਦੀ ਕੁੜੀ ਦੇ ਨਾਲ ਉਸ ਦਾ ਵਿਆਹ ਹੋ ਜਾਂਦਾ। ਤਾਂ ਕਿਸ ਤਰ੍ਹਾਂ ਦਾ ਮਾਮਲਾ ਜਿਹੜਾ ਪੁਲਿਸ ਕਾਰਵਾਈ ਕੀਤੀ ਪੁਲਿਸ ਨੂੰ ਵੀ ਤੁਹਾਨੂੰ ਸੁਣਾਉਂਦੇ ਹਾਂ।
ਸ਼ਾਹਕੋਟ ਦੇ ਵਿੱਚ ਜਿਹੜਾ ਹੈਗਾ ਇੱਕ ਪਿੱਛੇ ਉੱਨੀ ਤਰੀਕ ਨੂੰ ਇੱਕ ਵਾਰਦਾਤ ਹੋਈ ਸੀ। ਉੱਨੀ ਤਰੀਕ ਨੂੰ, ਅ, ਉੱਨੀ ਦਸੰਬਰ ਦੀ ਵਾਰਦਾਤ ਹੈ। ਸਾਢੇ ਛੇ ਵਜੇ ਦੇ ਕਰੀਬ ਇੱਕ ਸੰਦੀਪ ਕੁਮਾਰ ਸੋਨੂ ਨਾਂ ਦਾ ਵਿਅਕਤੀ ਹੈਗਾ ਸੀ, ਜੋ ਇੱਕ ਜੰਕ ਡੀਲਰ ਦੇ ਸ਼ਾਪ ਦੇ ਉੱਪਰ ਕੰਮ ਕਰ ਰਿਹਾ ਸੀ, ਜੰਕ ਹਾਊਸ ਦੇ ਉੱਤੇ ਕੰਮ ਕਰਦਾ ਸੀ। ਤਾਂ ਉੱਥੇ ਉਹਦਾ ਕਰੀਬ ਸਾਢੇ ਛੇ ਵਜੇ ਕਿਸੇ ਅਨਨੋਨ ਸਸਪੈਕਟ ਵੱਲੋਂ ਗੋਲੀਆਂ ਮਾਰ ਕੇ ਜਿਹੜਾ ਮਰਡਰ ਕਰ ਦਿੱਤਾ ਗਿਆ ਸੀ। ਉਹਦੀ ਤਫਤੀਸ਼ ਦੇ ਵਿੱਚ ਜਿਹੜੀ ਜਦੋਂ ਅਸੀਂ ਅੱਗੇ ਤਫਤੀਸ਼ ਨੂੰ ਅੱਗੇ ਲੈ ਕੇ ਗਏ ਤਾਂ ਸਾਡੇ ਡੀਐਸਪੀ ਸ਼ਾਹ ਆਪਣੇ ਸ਼ਾਹਕੋਟ ਮਿਸਟਰ ਸੁਖਪਾਲ ਸਿੰਘ ਤੇ ਸਾਡੇ ਜਿਹੜੇ ਇੰਸਪੈਕਟਰ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ, ਇਹਨਾਂ ਦੀ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ। ਇਹਨਾਂ ਨੇ ਹਿਊਮਨ ਇੰਟੈਲੀਜੈਂਸ ਤੇ ਜਿਹੜੀ ਸਾਡੀ ਟੈਕਨੀਕਲ ਇਨਪੁਟਸ ਸਾਡੇ ਕੋਲ ਜੋ ਰਿਸੀਵ ਹੋਈਆਂ, ਉਹਨਾਂ ਦੇ ਉੱਤੇ ਜੇ ਕੰਮ ਕਰਦੇ ਹੋਏ ਇੱਕ ਸ਼ੇਰਾ ਨਾਂ ਦਾ ਜਿਹੜਾ ਵਿਅਕਤੀ ਹੈਗਾ, ਰਾਜੇਵਾਲ ਪਿੰਡ ਦਾ ਰਹਿਣ ਵਾਲਾ ਸੀ, ਉਹਨੂੰ ਫਿਗਰ ਆਊਟ ਕੀਤਾ ਉਹਦੇ ਵਿੱਚ। ਐਂਡ ਕੱਲ੍ਹ ਜਿਹੜੀ ਹੈਗੀ ਇਸ ਦੇ ਵਿੱਚ ਅ, ਮੁਕੱਦਮੇ ਦੇ ਵਿੱਚ ਉਸ ਦੀ ਜਿਹੜੀ ਫਿਰੋਜ਼ਪੁਰ ਏਰੀਆ ਤੋਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੁੰਦੀ ਹੈ ਤੇ ਇੱਕ ਵਾਰਦਾਤ ਦੇ ਵਿੱਚ ਵਰਤਿਆ ਗਿਆ ਉਹਦੇ ਤੋਂ ਜਿਹੜਾ ਪਿਸਟਲ ਸੀ, ਅ, ਜਿੰਗਾਨਾ ਪਿਸਟਲ ਹੈਗਾ ਇੱਕ ਨੌਂ ਐਮ ਐਮ ਤੇ ਇਹ ਆਪਣਾ ਜਿਹੜਾ ਪਿਸਟਲ ਹੈਗਾ ਮੇਡ ਇਨ ਟਰਕੀ ਹੈ, ਇਹ ਰਿਕਵਰ ਕੀਤਾ ਤੇ ਦੋ ਲਾਈਵ ਕਾਰਟ੍ਰਿਜ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਐਂਡ ਦੋਸ਼ੀ ਵੱਲੋਂ ਜਿਹੜਾ ਹੈਗਾ ਕ੍ਰਾਈਮ ਨੂੰ ਇਹਦੇ ਵਿੱਚ ਐਡਮਿਟ ਕੀਤਾ, ਕਨਫੈਸ ਕੀਤਾ। ਐਂਡ ਇਹਦੇ ਵਿੱਚ ਅਮ, ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਇੱਕ ਜਗਪ੍ਰੀਤ ਨਾਂ ਦਾ ਜਿਹੜਾ ਜੱਗਾ ਹੈਗਾ, ਅ, ਇਹ ਅਮਰੀਕਾ ਦੇ ਵਿੱਚ ਡੰਕੀ ਰੂਟ ਦੇ ਰਾਹੀਂ ਗਿਆ ਸੀ। ਇਹਦੀ ਇੱਕ ਕਿਸੇ ਲੜਕੀ ਨਾਲ ਜਾਣ ਪਹਿਚਾਣ ਸੀ। ਜਦੋਂ ਇਹ ਆਪਣੇ india ਦੇ ਵਿੱਚ ਰਹਿੰਦਾ ਸੀ ਤਾਂ ਉਹ ਇਹ ਚਾਹੁੰਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ ਨਾਲ ਜਾਣ ਪਹਿਚਾਣ ਜਿਹੜਾ ਹੈਗਾ ਨਾ ਰੱਖੇ, ਪਰੰਤੂ ਜਿਹੜਾ ਸੰਦੀਪ ਕੁਮਾਰ ਸ- ਸੋਨੂ ਜਿਹੜਾ ਡਿਸੀਜ਼ਡ ਹੈਗਾ ਸੀ, ਵਿਕਟਮ ਹੈ, ਉਹਦੇ ਪਿਛਲੇ ਅ, ਸਮੇਂ ਦੇ ਵਿੱਚ ਇਹਦੇ ਲੜਕੀ ਨਾਲ ਰਿਸ਼ਤੇ ਦੀ ਗੱਲ ਹੋਈ ਤਾਂ ਉਸਨੇ ਉਸ ਲੜਕੀ ਨਾਲ ਵਿਆਹ ਕਰਵਾ ਲਿਆ। ਤਾਂ ਇਹ ਜਿਹੜਾ ਜਗਪ੍ਰੀਤ ਜੱਗਾ ਹੈਗਾ, ਇਹ ਇਸ ਗੱਲ ਤੋਂ ਖਫਾ ਹੋ ਕੇ ਉਹਨੇ ਜਿਹੜਾ ਇਹ ਇਹਦਾ ਜਿਹੜਾ ਮਰਡਰ ਦਾ ਪਲਾਨ ਤਿਆਰ ਕੀਤਾ ਤੇ ਉਸਨੇ ਇਹ ਸ਼ੇਰਾ ਨਾਂ ਦੇ ਵਿਅਕਤੀ ਨੂੰ, ਜਿਹੜਾ ਉਹ ਉਸੇ ਦੇ ਹੀ ਪਿੰਡ ਦਾ ਰਹਿਣ ਵਾਲਾ ਰਾਜੇਵਾਲ ਦਾ, ਉਹਨੂੰ ਹਾਇਰ ਕਰਕੇ ਜਿਹੜਾ ਕੰਟਰੈਕਟ ਕਿਲਿੰਗ ਜਿਹੜੀ ਇਹ ਕਰਵਾਈ ਸੀ। ਇਹਦੇ ਅਰੈਸਟ ਦੇ ਨਾਲ ਜਿਹੜਾ ਹੈਗਾ ਇਹ ਕੇਸ ਸਾਡਾ ਜਿਹੜਾ ਹੈਗਾ ਸੋਲਵ ਹੋਇਆ।
ਸਰ, ਕਾਰਨ ਕੀ ਸੀ, ਕਿਉਂ ਮਾਰਿਆ ਗਿਆ ਸੀ?
ਜਗ
ਇਹਦੇ ਨਾਲ ਕਿੱਦਾਂ ਰਾਬਤਾ ਬਣਿਆ? ਆਪ ਤੇ ਉਹ ਬਾਹਰ ਹੈਗਾ, ਕਿੱਦਾਂ ਮੁੰਡੇ ਨਾਲ ਗੱਲਬਾਤ ਹੋਈ?
ਬਸ ਇਹ ਤਾਂ
ਕਿਆ ਪਹਿਲੇ ਇਹਦੀ ਜਾਣ ਪਛਾਣ ਸੀ?
ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਜਗਪ੍ਰੀਤ ਜੱਗਾ ਹੈਗਾ ਇਹ ਤੇ ਅਕਿਊਜ਼ਡ ਜਿਹੜਾ ਸ਼ੂਟਰ ਹੈਗਾ, ਇਹ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਐਂਡ ਜਾਣ ਪਛਾਣ ਇੱਕ ਪਿੰਡ ਦੇ ਹੋਣ ਕਰਕੇ ਇਹਨਾਂ ਦੀ ਪਹਿਲਾਂ ਸੀ। ਐਂਡ ਵਜ੍ਹਾ ਰੰਜਿਸ਼ ਮੈਂ ਕਲੀਅਰ ਕੀਤੀ ਹੈ ਕਿ ਕਿ ਅ, ਉਸ ਜਗਪ੍ਰੀਤ ਜੱਗੇ ਦੀ ਜਿਸ ਲੜਕੀ ਨਾਲ ਜਾਣ ਪਛਾਣ ਸੀ, ਉਹਨੇ ਸੰਦੀਪ ਕੁਮਾਰ ਸੋਨੂ ਨਾਲ ਵਿਆਹ ਕਰਾ ਲਿਆ ਸੀ ਤੇ ਜਗਪ੍ਰੀਤ ਜੱਗਾ ਨਹੀਂ ਚਾਹੁੰਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ ਇਨਵੋਲਵ।
ਜਗਪ੍ਰੀਤ ਜੱਗੇ ਦਾ ਕੋਈ ਆਪਣਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਪਹਿਲਾਂ ਕੋਈ?
ਨਹੀਂ, ਫਿਲਹਾਲ ਜਿਹੜਾ ਹੈਗਾ ਉਹ ਤਾਂ ਨਹੀਂ, ਬਟ ਫਿਰ ਵੀ ਅਸੀਂ ਬਾਕੀ ਵੱਖ-ਵੱਖ ਥਾਣਿਆਂ ਤੋਂ ਜਿਹੜਾ ਹੈਗਾ ਇੰਸੀਡੈਂਟ ਉਹਦੇ ਚੈੱਕ ਕਰਾ ਰਹੇ ਹਾਂ।
ਇਹ ਪਿਸਟਲ ਕਿੱਥੋਂ ਲੈ ਕੇ ਆਇਆ ਸੀ ਜਾਂ ਉਹਨੇ ਜੱਗੇ ਨੇ ਪ੍ਰੋਵਾਈਡ ਕਰਵਾਈ ਸੀ ਉਹਨੂੰ?
ਇਹਦੇ ਪੁੱਛਗਿੱਛ ਦੇ ਵਿੱਚ ਆਇਆ ਕਿ ਜਿਹੜਾ ਪਿਸਟਲ ਹੈਗਾ ਜਗਪ੍ਰੀਤ ਜੱਗੇ ਵੱਲੋਂ ਹੀ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਗਿਆ ਸੀ। ਉਹਨੇ ਕਿਸ ਵਕਤ ਇਹਨੂੰ ਪ੍ਰੋਵਾਈਡ ਕਰਾਇਆ ਜਾਂ ਕਿਵੇਂ ਕਿਸ ਤਰੀਕੇ ਨਾਲ ਇਹਦੇ ਕੋਲ ਆਇਆ, ਇਹ ਮੁੱਢਲੀ ਪ- ਪੁੱਛਗਿੱਛ 'ਚ ਆਇਆ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਇਹਨੂੰ ਜਿਹੜਾ ਪਿਸਟਲ ਮਿਲਿਆ ਸੀ। ਨਵੰਬਰ ਦੇ ਵਿੱਚ ਹੀ ਇਹਨੇ ਜਾ ਕੇ ਜਿਹੜੀ ਹੈਗੀ ਹੈ ਇਸ ਦੇ ਨਾਲ ਇੱਕ ਫਿਲੌਰ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਉੱਚੀ ਘਾਟੀ ਏਰੀਆ 'ਚ ਵਾਰਦਾਤ ਕੀਤੀ ਸੀ। ਉੱਥੇ ਜਿਹੜਾ ਸ਼ੇਰਾ ਹੈਗਾ, ਸ਼ੇਰੇ ਵੱਲੋਂ ਉੱਥੇ ਇੱਕ ਕਰਨ ਨਾਂ ਦੇ ਲੜਕੇ ਤੇ ਉੱਪ- ਜਿਹੜੀ ਗੋਲੀ ਚਲਾਈ ਗਈ ਸੀ, ਜੋ ਉਹਦੇ ਪੇਟ ਦੇ ਵਿੱਚ ਅ, ਗੋਲੀ ਲੱਗੀ ਸੀ। ਉੱਥੇ ਵੀ ਇੱਕ ਤਿੰਨ ਸੌ ਪੈਂਹਠ ਨੰਬਰ ਮੁਕੱਦਮਾ ਜਿਹੜਾ ਨੌਂ ਨਵੰਬਰ ਤੋਂ ਥਾਣਾ ਫਿਲੌਰ ਦੇ ਵਿੱਚ ਦਰਜ ਹੋਇਆ ਸੀ, ਅੰਡਰ ਸੈਕਸ਼ਨ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ ਦਾ ਉੱਥੇ ਦਰਜ ਹੋਇਆ ਸੀ।
ਕੀ ਇਹਨੂੰ ਕੋਈ ਫਿਰੌਤੀ ਦਿੱਤੀ ਗਈ ਸੀ? ਹਾਂ।
ਜਿਵੇਂ ਮੈਂ ਦੱਸਿਆ ਕਿ ਇਹਦੇ ਵਿੱਚ ਇਹਨੂੰ ਦੋ ਲੱਖ ਰੁਪਈਆ ਜਿਹੜਾ ਹੈਗਾ ਇਹਨੇ ਕਿਹਾ ਕਿ ਮੈਨੂੰ ਮਿਲਣਾ ਹੈਗਾ ਸੀ, ਤਾਂ ਉਹ ਹਲੇ ਇਹਦੀ ਫਾਈਨੈਂਸ਼ੀਅਲ ਟ੍ਰੇਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।